ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਜਿੱਥੇ Punjab ਦੇ ਵਿੱਚ ਕੁੱਤਿਆਂ ਦਾ ਸ਼ੌਂਕ ਕਾਤਲ ਬਣਾ ਗਿਆ, ਕਤਲ ਕਰਵਾ ਗਿਆ, ਪਿਓ ਪੁੱਤ ਦਾ ਕਤਲ ਹੋਇਆ। ਪਾਲਤੂ ਕੁੱਤਿਆਂ ਨੂੰ ਲੈ ਕੇ ਝਗੜਾ ਹੁੰਦਾ ਹੈ ਤਲਵੰਡੀ ਸਾਬੋ ਦੇ ਪਿੰਡ ਦੇ ਵਿੱਚ, ਜਿੱਥੇ ਅਚਾਨਕ ਇਹ ਝਗੜਾ ਇੰਨਾ ਵੱਧ ਗਿਆ ਕਿ ਕਤਲ ਹੋ ਜਾਂਦਾ ਹੈ ਇੱਕ ਪਿਓ ਪੁੱਤ ਦਾ। ਪਿੰਡ ਜੀਵਨ ਸਿੰਘ ਵਾਲਾ ਵਿਖੇ ਕੁੱਤਿਆਂ ਨੂੰ ਲੈ ਕੇ ਲੜਾਈ ਹੋ ਗਈ ਤੇ ਫਿਰ ਹਸ਼ਰ ਕੀ ਹੋਇਆ, ਹਾਲਾਤ ਕੀ ਬਣੇ ਨੇ, ਤੁਸੀਂ ਵੀ ਵੇਖੋ ਕੀ ਕੁਝ ਵਾਪਰਿਆ।
ਉਹ
ਉਹ ਕਿੱਥੇ ਹੈ?
ਨਹੀਂ, ਆਪਾਂ ਨੂੰ ਨਹੀਂ ਜਾਣਦੇ, ਇੱਥੇ ਹੀ ਰਹਿੰਦਾ ਜੀ ਪਿੰਡ 'ਚ।
ਰਹਿੰਦਾ ਕਿੱਥੇ ਹੈ?
ਫਿਰ ਮੈਂ ਲੈ ਜਾਣਾ ਤੁਹਾਨੂੰ ਆਪੇ। ਉਹਦਾ ਪੁੱਛ ਲੈਨੇ ਆਪਾਂ ਨਾ।
ਕੋਈ ਹੋਰ ਉਹਦੇ ਫਿਰ
ਕੀ ਤੁਰਿਆ ਛਿੰਦੇ ਉਰੇ
ਹੂੰ
ਵੀ ਤੁਸੀਂ ਕਤੂਰਾ ਲਿਆਓ।
ਹੂੰ
ਇਹ ਮੁੰਡੇ ਨੂੰ ਕਹਤਾ ਵੀ ਤੂੰ ਦੇ ਦੇ, ਵੀ ਦੇਈ ਨਾ, ਵੀ ਦੇਈ ਨਾ।
ਦੇਈ ਨਾ, ਇਹਨੂੰ ਇਹ ਕਹਤਾ ਵੀ ਦਿਓ ਨਾ ਤੁਸੀਂ, ਮੈਂ ਤੁਹਾਨੂੰ ਹਾਂ, ਉਹਨਾਂ ਨੇ ਕਹਿੰਦਾ ਵੀ ਲੈ ਆਓ।
ਇਹਨੂੰ ਤਾਂ ਕਹਤਾ ਦਹੀਂ ਨਾ ਕਿ ਮੈਂ ਤੁਹਾਨੂੰ ਦਿੱਤਾ ਹੈ।
ਉਧਰੋਂ ਭੇਜ ਤੇ, ਉਧਰੋਂ ਭੇਜ ਤੇ।
ਹੂੰ
ਉਹਨਾਂ ਨੇ ਕਹਿੰਦਾ ਵੀ ਤੁਸੀਂ ਕਤੂਰਾ ਲੈ ਆਓ ਜੀ।
ਇਹ ਆਈ ਤਾਂ ਹੋਰ ਕਿਸੇ।
ਉਹਨਾਂ ਦਾ ਕੋਈ ਵੀ ਜਿਵੇਂ ਗੂਰ ਪੱਲ ਪੈਂਦੀ ਹੁੰਦੀ ਹੋਊਗੀ, ਉਹਨਾਂ ਨੇ ਮਾਤਾ ਨੇ ਦੱਸਿਆ ਸੀ, ਸਾਨੂੰ ਹੁਣ ਕਲੀਅਰ ਨਹੀਂ ਗਾ ਕੀ ਬੋਲੇ ਸੀ ਵੀ ਏਕਮ, ਮਨੀ ਤੇ ਸਨੀ, ਇਹ ਤਿੰਨ ਮੁੰਡੇ ਸੀਗੇ ਤੇ ਨਾਲ ਸੱਤ ਅੱਠ ਥਾਣਾ ਮੰਡੀ ਚ ਆ ਜਾਓ ਜੀ, ਹਨਾ। ਚਲੋ ਮੁੜ ਕੇ ਇਹ ਇੱਥੇ ਆ, ਉਹ ਇੱਥੇ ਆ ਗਏ ਜੀ। ਇੱਥੇ ਆ ਕੇ ਇਹਨਾਂ ਨੇ ਮੰਨ ਲਓ ਬਾਰ ਬੂਰ ਭੰਨਿਆ, ਉਹ ਦੇਖੋ ਜੀ ਸਾਰੇ ਵਿੰਗੇ ਕੀਤੇ ਪਏ ਆ।
ਉਹ ਬੱਚੇ ਇੱਥੇ ਹੀ ਹੈਗੇ ਨੇ?
ਬੱਚੇ ਛੋਟੇ ਆ ਜੀ।
ਓਕੇ।
ਹਾਂ, ਬੱਚਾ ਵੀ ਮੰਨ ਲਓ ਬੇਟਾ ਦਾ ਹਜੇ 8ਵੀਂ ਕਲਾਸ, 9ਵੀਂ ਕਲਾਸ 'ਚ ਪੜ੍ਹਦਾ ਜੀ, ਗੁੜੀਆ ਉਹ 5ਵੀਂ ਕਲਾਸ 'ਚ ਪੜ੍ਹਦੀ ਹੈ ਜੀ। ਤੇ ਵੈਸੇ ਉਹ ਜਾਣਦੇ ਹੈਗੇ ਵੀ ਏਕਮ ਸੀਗਾ, ਉਹਨਾਂ ਨੇ ਪਛਾਣਿਆ।
ਹਾਂ ਹਾਂ ਹਾਂ, ਸਮਝ ਗਿਆ।
ਹਾਂ ਹਾਂ, ਮਾਤਾ ਨਿਆਣੇ ਮੰਨ ਲਓ ਹਨਾ, ਇੱਕ ਮਨੀ ਹੈ, ਇੱਕ ਏਕਮ ਹੈ, ਇੱਕ ਹਨੀ ਹੈ।
ਜਾਣਦੇ ਨੇ।
ਇਹ ਤਿੰਨ ਮੁੰਡੇ ਹੈਗੇ ਆ ਤੇ ਬਾਕੀ ਸੱਤ ਅੱਠ ਮੁੰਡੇ ਹੋਰ ਆ ਜੀ। ਹਾਂ, ਉਹਨਾਂ ਦੇ ਬਾਂਹ ਤੇ ਹੈਗੇ ਆ, ਪਿੱਛੇ ਵੀ ਹੈਗੇ ਆ। ਇਹ 8 ਤੋਂ 10 ਬੰਦੇ ਸੀਗੇ ਵੀ ਮੰਨ ਲਓ ਤਿੰਨ ਚਾਰ ਜਣਿਆਂ ਨੇ ਤਾਂ ਬਾਈ ਜੀ ਨੇ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਜਿੱਥੇ Punjab ਦੇ ਵਿੱਚ ਕੁੱਤਿਆਂ ਦਾ ਸ਼ੌਂਕ ਕਾਤਲ ਬਣਾ ਗਿਆ, ਕਤਲ ਕਰਵਾ ਗਿਆ, ਪਿਓ ਪੁੱਤ ਦਾ ਕਤਲ ਹੋਇਆ। ਪਾਲਤੂ ਕੁੱਤਿਆਂ ਨੂੰ ਲੈ ਕੇ ਝਗੜਾ ਹੁੰਦਾ ਹੈ ਤਲਵੰਡੀ ਸਾਬੋ ਦੇ ਪਿੰਡ ਦੇ ਵਿੱਚ, ਜਿੱਥੇ ਅਚਾਨਕ ਇਹ ਝਗੜਾ ਇੰਨਾ ਵੱਧ ਗਿਆ ਕਿ ਕਤਲ ਹੋ ਜਾਂਦਾ ਹੈ ਇੱਕ ਪਿਓ ਪੁੱਤ ਦਾ। ਪਿੰਡ ਜੀਵਨ ਸਿੰਘ ਵਾਲਾ ਵਿਖੇ ਕੁੱਤਿਆਂ ਨੂੰ ਲੈ ਕੇ ਲੜਾਈ ਹੋ ਗਈ ਤੇ ਫਿਰ ਹਸ਼ਰ ਕੀ ਹੋਇਆ, ਹਾਲਾਤ ਕੀ ਬਣੇ ਨੇ, ਤੁਸੀਂ ਵੀ ਵੇਖੋ ਕੀ ਕੁਝ ਵਾਪਰਿਆ।
ਉਹ ਕਿੱਥੇ ਹੈ? ਉਹ ਕਿੱਥੇ ਹੈ? ਕੀਤਾ ਪਤਾ?
ਨਹੀਂ, ਆਪਾਂ ਨੂੰ ਨਹੀਂ ਜਾਣਦੇ, ਇੱਥੇ ਹੀ ਰਹਿੰਦਾ ਜੀ ਪਿੰਡ 'ਚ।
ਰਹਿੰਦਾ ਕਿੱਥੇ ਹੈ?
ਫਿਰ ਮੈਂ ਲੈ ਜਾਣਾ ਤੁਹਾਨੂੰ ਆਪੇ। ਉਹਦਾ ਪੁੱਛ ਲੈਨੇ ਆਪਾਂ ਨਾ।
ਕੋਈ ਹੋਰ ਉਹਦੇ ਫਿਰ
ਕੀ ਤੁਰਿਆ ਛਿੰਦੇ ਉਰੇ
ਹੂੰ
ਵੀ ਤੁਸੀਂ ਕਤੂਰਾ ਲਿਆਓ।
ਹੂੰ
ਇਹ ਮੁੰਡੇ ਨੂੰ ਕਹਤਾ ਵੀ ਤੂੰ ਦੇ ਦੇ, ਵੀ ਦੇਈ ਨਾ, ਵੀ ਦੇਈ ਨਾ।
ਦੇਈ ਨਾ, ਇਹਨੂੰ ਇਹ ਕਹਤਾ ਵੀ ਦਿਓ ਨਾ ਤੁਸੀਂ, ਮੈਂ ਤੁਹਾਨੂੰ ਹਾਂ, ਉਹਨਾਂ ਨੇ ਕਹਿੰਦਾ ਵੀ ਲੈ ਆਓ।
ਇਹਨੂੰ ਤਾਂ ਕਹਤਾ ਦਹੀਂ ਨਾ ਕਿ ਮੈਂ ਤੁਹਾਨੂੰ ਦਿੱਤਾ ਹੈ।
ਉਧਰੋਂ ਭੇਜ ਤੇ, ਉਧਰੋਂ ਭੇਜ ਤੇ।
ਹੂੰ
ਉਹਨਾਂ ਨੇ ਕਹਿੰਦਾ ਵੀ ਤੁਸੀਂ ਕਤੂਰਾ ਲੈ ਆਓ ਜੀ।
ਇਹ ਆਈ ਤਾਂ ਹੋਰ ਕਿਸੇ।
ਉਹਨਾਂ ਦਾ ਕੋਈ ਵੀ ਜਿਵੇਂ ਗੂਰ ਪੱਲ ਪੈਂਦੀ ਹੁੰਦੀ ਹੋਊਗੀ, ਉਹਨਾਂ ਨੇ ਮਾਤਾ ਨੇ ਦੱਸਿਆ ਸੀ, ਸਾਨੂੰ ਹੁਣ ਕਲੀਅਰ ਨਹੀਂ ਗਾ ਕੀ ਬੋਲੇ ਸੀ ਵੀ ਏਕਮ, ਮਨੀ ਤੇ ਸਨੀ, ਇਹ ਤਿੰਨ ਮੁੰਡੇ ਸੀਗੇ ਤੇ ਨਾਲ ਸੱਤ ਅੱਠ ਥਾਣਾ ਮੰਡੀ ਚ ਆ ਜਾਓ ਜੀ, ਹਨਾ। ਚਲੋ ਮੁੜ ਕੇ ਇਹ ਇੱਥੇ ਆ, ਉਹ ਇੱਥੇ ਆ ਗਏ ਜੀ। ਇੱਥੇ ਆ ਕੇ ਇਹਨਾਂ ਨੇ ਵੀ ਮੰਨ ਲਓ ਬਾਰ ਬੂਰ ਭੰਨਿਆ, ਉਹ ਦੇਖੋ ਜੀ ਸਾਰੇ ਵਿੰਗੇ ਕੀਤੇ ਪਏ ਆ।
ਉਹ ਇੱਥੇ ਹੀ ਹੈਗੇ ਨੇ?
ਬੱਚੇ ਛੋਟੇ ਹੈ ਜੀ।
ਓਕੇ।
ਹਾਂ, ਬੱਚਾ ਵੀ ਮੰਨ ਲਓ ਬੇਟਾ ਦਾ ਹਜੇ 8ਵੀਂ ਕਲਾਸ, 9ਵੀਂ ਕਲਾਸ 'ਚ ਪੜ੍ਹਦਾ ਜੀ, ਗੁੜੀਆ ਉਹ 5ਵੀਂ ਕਲਾਸ 'ਚ ਪੜ੍ਹਦੀ ਹੈ ਜੀ। ਤੇ ਵੈਸੇ ਉਹ ਜਾਣਦੇ ਹੈਗੇ ਵੀ ਏਕਮ ਸੀਗੇ, ਉਹਨਾਂ ਨੇ ਪਛਾਣ।
ਹਾਂ ਹਾਂ ਹਾਂ, ਸਮਝ ਗਿਆ।
ਹਾਂ ਹਾਂ ਹਾਂ, ਮਾਤਾ ਨਿਆਣੇ ਉਹਨਾਂ ਦੇ, ਹਨਾ।
ਜਾਣਦੇ ਨੇ।
ਇੱਕ ਮਨੀ ਹੈ, ਇੱਕ ਏਕਮ ਹੈ, ਇੱਕ ਹਨੀ ਹੈ। ਇਹ ਤਿੰਨ ਮੁੰਡੇ ਹੈਗੇ ਆ ਤੇ ਬਾਕੀ ਸੱਤ ਅੱਠ ਮੁੰਡੇ ਹੋਰ ਆਏ ਜੀ। ਉਹਨਾਂ ਦੇ ਬਾਂਹ ਤੇ ਹੈਗੇ ਆ, ਪਿੱਛੇ ਵੀ ਹੈਗੇ ਆ। ਇਹ 8 ਤੋਂ 10 ਬੰਦੇ ਸੀਗੇ ਵੀ ਮੰਨ ਲਓ ਤਿੰਨ ਚਾਰ ਜਣਿਆਂ ਨੇ ਤਾਂ ਬਾਈ ਜੀ ਨੇ
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਜਿੱਥੇ Punjab ਦੇ ਵਿੱਚ ਕੁੱਤਿਆਂ ਦਾ ਸ਼ੌਂਕ ਕਾਤਲ ਬਣਾ ਗਿਆ, ਕਤਲ ਕਰਵਾ ਗਿਆ, ਪਿਓ ਪੁੱਤ ਦਾ ਕਤਲ ਹੋਇਆ। ਪਾਲਤੂ ਕੁੱਤਿਆਂ ਨੂੰ ਲੈ ਕੇ ਝਗੜਾ ਹੁੰਦਾ ਹੈ ਤਲਵੰਡੀ ਸਾਬੋ ਦੇ ਪਿੰਡ ਦੇ ਵਿੱਚ, ਜਿੱਥੇ ਅਚਾਨਕ ਇਹ ਝਗੜਾ ਇੰਨਾ ਵੱਧ ਗਿਆ ਕਿ ਕਤਲ ਹੋ ਜਾਂਦਾ ਹੈ ਇੱਕ ਪਿਓ ਪੁੱਤ ਦਾ। ਪਿੰਡ ਜੀਵਨ ਸਿੰਘ ਵਾਲਾ ਵਿਖੇ ਕੁੱਤਿਆਂ ਨੂੰ ਲੈ ਕੇ ਲੜਾਈ ਹੋ ਗਈ ਤੇ ਫਿਰ ਹਸ਼ਰ ਕੀ ਹੋਇਆ, ਹਾਲਾਤ ਕੀ ਬਣੇ ਨੇ, ਤੁਸੀਂ ਵੀ ਵੇਖੋ ਕੀ ਕੁਝ ਵਾਪਰਿਆ।
ਦਾ ਕਹਾਣੀ।
ਉਹ ਕਿੱਥੇ ਹੈ? ਉਹ ਕਿੱਥੇ ਹੈ? ਕੀਤਾ ਪਤਾ ਹੈ?
ਨਹੀਂ, ਆਪਾਂ ਨੂੰ ਨੀ ਜਾਣਦੇ, ਇੱਥੇ ਹੀ ਰਹਿੰਦਾ ਜੀ ਪਿੰਡ 'ਚ।
ਰਹਿੰਦਾ ਕਿੱਥੇ ਹੈ?
ਫਿਰ ਮੈਂ ਲੈ ਜਾਣਾ ਤੁਹਾਨੂੰ ਆ ਕੇ, ਉਹਦਾ ਪੁੱਛ ਲੈਨੇ ਆਪਾਂ ਨਾ।
ਉਹ ਕੋਈ ਹੋਰ ਆ ਜੀ, ਉਹਦੇ ਫਿਰ ਪਤਾ ਨਹੀਂ।
ਕੀ ਤੁਰਿਆ ਛਿੰਦੇ ਉਰੇ ਵੀ ਤੁਸੀਂ ਕਤੂਰਾ ਲਿਆਓ।
ਹੂੰ।
ਇਹ ਮੁੰਡੇ ਨੂੰ ਕਹਤਾ ਵੀ ਤੂੰ ਦੇ ਦੇ, ਵੀ ਦੇਈ ਨਾ, ਵੀ ਦੇਈ ਨਾ।
ਦੇਈ ਨਾ, ਇਹਨੂੰ ਇਹ ਕਹਤਾ ਵੀ ਦਿਓ ਨਾ ਤੁਸੀਂ, ਮੈਂ ਤੁਹਾਨੂੰ ਦੇ।
ਇਹਨੂੰ ਤਾਂ ਕਹਤਾ ਦਹੀਂ ਨਾ ਕਿ ਮੈਂ ਤੁਹਾਨੂੰ ਦਿੱਤਾ ਹੈ।
ਹਾਂ, ਉਹਨਾਂ ਨੇ ਕਹਿਣਾ ਵੀ ਲੈ ਆਓ,
ਉਧਰੋਂ ਭੇਜ ਤੇ, ਉਧਰੋਂ ਭੇਜ ਤੇ।
ਹੂੰ।
ਉਹਨਾਂ ਨੇ ਕਹਿਣਾ ਵੀ ਤੁਸੀਂ ਕਤੂਰਾ ਲੈ ਆਓ ਜੀ। ਉਹਨਾਂ ਨੇ ਕਹਿਣਾ ਉਹਨਾਂ ਦਾ ਕੋਈ ਵੀ ਜਿਵੇਂ ਗੂਰ ਪੱਲ ਪੈਂਦੀ ਹੁੰਦੀ ਹੋਊਗੀ, ਉਹਨਾਂ ਨੇ ਮਾਤਾ ਨੇ ਦੱਸਿਆ ਸੀ, ਉਹ ਸਾਨੂੰ ਕਲੀਅਰ ਨਹੀਂ ਵਿੱਚ ਬੋਲੇ ਸੀ ਵੀ ਏਕਮ, ਮਨੀ ਤੇ ਸਨੀ, ਇਹ ਤਿੰਨ ਮੁੰਡੇ ਸੀਗੇ ਤੇ ਨਾਲ ਸੱਤ ਅੱਠ ਮੁੰਡੇ।
ਇਹ ਆਈ ਤਾਂ ਹੋਰ ਕਿਸੇ
ਥਾਣਾ ਮੰਡੀ ਚ ਆ ਜਾਓ ਜੀ, ਹਨਾ। ਚਲੋ ਮੁੜ ਕੇ ਇਹ ਇੱਥੇ ਆ, ਉਹ ਇੱਥੇ ਆ ਗਏ ਜੀ। ਇੱਥੇ ਆ ਕੇ ਇਹਨਾਂ ਨੇ ਵੀ ਮੰਨ ਲਓ ਬਾਰ ਬੂਰ ਭੰਨਿਆ, ਉਹ ਦੇਖੋ ਜੀ ਸਾਰੇ ਵਿੰਗੇ ਕੀਤੇ ਪਏ ਆ।
ਉਹ ਇੱਥੇ ਹੀ ਹੈਗੇ ਨੇ?
ਬੱਚੇ ਛੋਟੇ ਹੈ ਜੀ।
ਓਕੇ।
ਹਾਂ, ਬੱਚਾ ਵੀ ਮੰਨ ਲਓ ਬੇਟਾ ਦਾ ਹਜੇ 8ਵੀਂ ਕਲਾਸ, 9ਵੀਂ ਕਲਾਸ 'ਚ ਪੜ੍ਹਦਾ ਜੀ, ਗੁੜੀਆ ਉਹ 5ਵੀਂ ਕਲਾਸ 'ਚ ਪੜ੍ਹਦੀ ਹੈ ਜੀ। ਤੇ ਵੈਸੇ ਉਹ ਜਾਣਦੇ ਹੈਗੇ ਵੀ ਏਕਮ ਸੀਗੇ, ਉਹਨਾਂ ਨੇ ਪਛਾਣ।
ਹਾਂ ਹਾਂ ਹਾਂ, ਸਮਝ ਗਿਆ।
ਹਾਂ ਹਾਂ ਹਾਂ, ਮਾਤਾ ਨਿਆਣੇ ਉਹਨਾਂ ਦੇ, ਹਨਾ।
ਜਾਣਦੇ ਨੇ।
ਇੱਕ ਮਨੀ ਹੈ, ਇੱਕ ਏਕਮ ਹੈ, ਇੱਕ ਹਨੀ ਹੈ। ਇਹ ਤਿੰਨ ਮੁੰਡੇ ਹੈਗੇ ਆ ਤੇ ਬਾਕੀ ਸੱਤ ਅੱਠ ਮੁੰਡੇ ਹੋਰ ਆਏ ਜੀ। ਉਹਨਾਂ ਦੇ ਬਾਂਹ ਤੇ ਹੈਗੇ ਆ, ਪਿੱਛੇ ਵੀ ਹੈਗੇ ਆ। ਇਹ 8 ਤੋਂ 10 ਬੰਦੇ ਸੀਗੇ ਵੀ ਮੰਨ ਲਓ ਤਿੰਨ ਚਾਰ ਜਣੇ
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਜਿੱਥੇ Punjab ਦੇ ਵਿੱਚ ਕੁੱਤਿਆਂ ਦਾ ਸ਼ੌਂਕ ਕਾਤਲ ਬਣਾ ਗਿਆ, ਕਤਲ ਕਰਵਾ ਗਿਆ, ਪਿਓ ਪੁੱਤ ਦਾ ਕਤਲ ਹੋਇਆ। ਪਾਲਤੂ ਕੁੱਤਿਆਂ ਨੂੰ ਲੈ ਕੇ ਝਗੜਾ ਹੁੰਦਾ ਹੈ ਤਲਵੰਡੀ ਸਾਬੋ ਦੇ ਪਿੰਡ ਦੇ ਵਿੱਚ, ਜਿੱਥੇ ਅਚਾਨਕ ਇਹ ਝਗੜਾ ਇੰਨਾ ਵੱਧ ਗਿਆ ਕਿ ਕਤਲ ਹੋ ਜਾਂਦਾ ਹੈ ਇੱਕ ਪਿਓ ਪੁੱਤ ਦਾ। ਪਿੰਡ ਜੀਵਨ ਸਿੰਘ ਵਾਲਾ ਵਿਖੇ ਕੁੱਤਿਆਂ ਨੂੰ ਲੈ ਕੇ ਲੜਾਈ ਹੋ ਗਈ ਤੇ ਫਿਰ ਹਸ਼ਰ ਕੀ ਹੋਇਆ, ਹਾਲਾਤ ਕੀ ਬਣੇ ਨੇ, ਤੁਸੀਂ ਵੀ ਵੇਖੋ ਕੀ ਕੁਝ ਵਾਪਰਿਆ।
ਦਾ ਕਹਾਣੀ।
ਉਹ ਕਿੱਥੇ ਹੈ? ਉਹ ਕੀਤਾ ਪਤਾ ਰਹਿੰਦਾ ਕਿੱਥੇ ਹੈ?
ਨਹੀਂ, ਆਪਾਂ ਨੂੰ ਨਹੀਂ ਜਾਣਦੇ, ਇੱਥੇ ਹੀ ਰਹਿੰਦਾ ਜੀ ਪਿੰਡ 'ਚ।
ਫਿਰ ਮੈਂ ਲੈ ਜਾਣਾ ਤੁਹਾਨੂੰ ਆ ਕੇ, ਉਹਦਾ ਪੁੱਛ ਲੈਨੇ ਆਪਾਂ ਨਾ।
ਉਹ ਕੋਈ ਹੋਰ ਆ, ਉਹਦੇ ਫਿਰ ਪਤਾ ਨਹੀਂ।
ਕੀ ਤੁਰਿਆ ਛਿੰਦੇ ਉਰੇ
ਹੂੰ
ਵੀ ਤੁਸੀਂ ਕਤੂਰਾ ਲਿਆਓ।
ਹੂੰ
ਇਹ ਮੁੰਡੇ ਨੂੰ ਕਹਤਾ ਵੀ ਤੂੰ ਦੇ ਦੇ, ਵੀ ਦੇਈ ਨਾ, ਵੀ ਦੇਈ ਨਾ।
ਦੇਈ ਨਾ, ਇਹਨੂੰ ਇਹ ਕਹਤਾ ਵੀ ਦਿਓ ਨਾ ਤੁਸੀਂ, ਮੈਂ ਤੁਹਾਨੂੰ ਹਾਂ, ਉਹਨਾਂ ਨੇ ਕਹਿੰਦਾ ਵੀ ਲੈ ਆਓ,
ਇਹਨੂੰ ਤਾਂ ਕਹਤਾ ਦਹੀਂ ਨਾ ਕਿ ਮੈਂ ਤੁਹਾਨੂੰ ਦਿੱਤਾ ਹੈ।
ਉਧਰੋਂ ਭੇਜ ਤੇ, ਉਧਰੋਂ ਭੇਜ ਤੇ।
ਹੂੰ
ਉਹਨਾਂ ਨੇ ਕਹਿੰਦਾ ਵੀ ਤੁਸੀਂ ਕਤੂਰਾ ਲੈ ਆਓ ਜੀ।
ਇਹ ਆਈ ਤਾਂ ਹੋਰ ਕਿਸੇ।
ਉਹਨਾਂ ਦਾ ਕੋਈ ਵੀ ਜਿਵੇਂ ਗੂਰ ਪੱਲ ਪੈਂਦੀ ਹੁੰਦੀ ਹੋਊਗੀ, ਉਹਨਾਂ ਨੇ ਮਾਤਾ ਨੇ ਦੱਸਿਆ ਸੀ, ਸਾਨੂੰ ਕਲੀਅਰ ਨਹੀਂ ਸੀ ਬੋਲੇ ਸੀ ਵੀ ਏਕਮ, ਮਨੀ ਤੇ ਸਨੀ, ਇਹ ਤਿੰਨ ਮੁੰਡੇ ਸੀਗੇ ਤੇ ਨਾਲ ਸੱਤ ਅੱਠ ਥਾਣਾ ਮੰਡੀ ਚ ਆ ਜਾਓ ਜੀ, ਹਨਾ। ਚਲੋ ਮੁੜ ਕੇ ਇਹ ਇੱਥੇ ਆ, ਉਹ ਇੱਥੇ ਆ ਗਏ ਜੀ। ਇੱਥੇ ਆ ਕੇ ਇਹਨਾਂ ਨੇ ਵੀ ਮੰਨ ਲਓ ਬਾਰ ਬੂਰ ਭੰਨੇ ਹੋਏ, ਦੇਖੋ ਜੀ, ਸਾਰੇ ਵਿੰਗੇ ਕੀਤੇ ਪਏ ਆ।
ਉਹ ਬੱਚੇ ਇੱਥੇ ਹੀ ਹੈਗੇ ਨੇ?
ਬੱਚੇ ਛੋਟੇ ਆ ਜੀ।
ਓਕੇ।
ਹਾਂ, ਬੱਚਾ ਵੀ ਮੰਨ ਲਓ ਬੇਟਾ ਦਾ ਹਜੇ 8ਵੀਂ ਕਲਾਸ, 9ਵੀਂ ਕਲਾਸ 'ਚ ਪੜ੍ਹਦਾ ਜੀ, ਗੁੜੀਆ ਉਹ 5ਵੀਂ ਕਲਾਸ 'ਚ ਪੜ੍ਹਦੀ ਹੈ ਜੀ। ਤੇ ਵੈਸੇ ਉਹ ਜਾਣਦੇ ਹੈਗੇ ਵੀ ਏਕਮ ਸੀਗੇ, ਉਹਨਾਂ ਨੇ ਪਛਾਣ।
ਹਾਂ ਹਾਂ ਹਾਂ, ਸਮਝ ਗਿਆ।
ਹਾਂ ਹਾਂ, ਮਾਤਾ ਨਿਆਣੇ ਮੰਨ ਲਓ ਹਨਾ, ਇੱਕ ਮਨੀ ਹੈ, ਇੱਕ ਏਕਮ ਹੈ, ਇੱਕ ਹਨੀ ਹੈ।
ਚਾਰ ਜਣੇ।
ਇਹ ਤਿੰਨ ਮੁੰਡੇ ਹੈਗੇ ਆ ਤੇ ਬਾਕੀ ਸੱਤ ਅੱਠ ਮੁੰਡੇ ਹੋਰ ਆਏ ਜੀ। ਉਹਨਾਂ ਦੇ ਬਾਂਹ ਤੇ ਹੈਗੇ ਆ, ਪਿੱਛੇ ਵੀ ਹੈਗੇ ਆ। ਇਹ 8 ਤੋਂ 10 ਬੰਦੇ ਸੀਗੇ ਵੀ ਮੰਨ ਲਓ ਤਿੰਨ ਚਾਰ ਜਣਿਆਂ ਨੇ ਤਾਂ ਬਾਈ ਨੇ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਜਿੱਥੇ Punjab ਦੇ ਵਿੱਚ ਕੁੱਤਿਆਂ ਦਾ ਸ਼ੌਂਕ ਕਾਤਲ ਬਣਾ ਗਿਆ, ਕਤਲ ਕਰਵਾ ਗਿਆ, ਪਿਓ ਪੁੱਤ ਦਾ ਕਤਲ ਹੋਇਆ। ਪਾਲਤੂ ਕੁੱਤਿਆਂ ਨੂੰ ਲੈ ਕੇ ਝਗੜਾ ਹੁੰਦਾ ਤਲਵੰਡੀ ਸਾਬੋ ਦੇ ਪਿੰਡ ਦੇ ਵਿੱਚ, ਜਿੱਥੇ ਅਚਾਨਕ ਇਹ ਝਗੜਾ ਇੰਨਾ ਵੱਧ ਗਿਆ ਕਿ ਕਤਲ ਹੋ ਜਾਂਦਾ ਹੈ ਇੱਕ ਪਿਓ ਪੁੱਤ ਦਾ। ਪਿੰਡ ਜੀਵਨ ਸਿੰਘ ਵਾਲਾ ਵਿਖੇ ਕੁੱਤਿਆਂ ਨੂੰ ਲੈ ਕੇ ਲੜਾਈ ਹੋ ਗਈ ਤੇ ਫਿਰ ਹਸ਼ਰ ਕੀ ਹੋਇਆ, ਹਾਲਾਤ ਕੀ ਬਣੇ ਨੇ, ਤੁਸੀਂ ਵੀ ਵੇਖੋ ਕੀ ਕੁਝ ਵਾਪਰਿਆ।
ਮੁੰਡਾ ਉਹ ਪਾਣੀ।
ਉਹ ਕਿੱਥੇ ਹੈ? ਉਹ ਕਿੱਥੇ ਹੈ? ਕੀਤਾ ਪਤਾ ਹੈ?
ਨਹੀਂ, ਆਪਾਂ ਨੂੰ ਨਹੀਂ ਜਾਣਦੇ, ਇੱਥੇ ਹੀ ਰਹਿੰਦਾ ਜੀ ਪਿੰਡ 'ਚ।
ਰਹਿੰਦਾ ਕਿੱਥੇ ਹੈ?
ਫਿਰ ਮੈਂ ਲੈ ਜਾਣਾ ਤੁਹਾਨੂੰ ਆ ਕੇ, ਉਹਦਾ ਪੁੱਛ ਲੈਨੇ ਆਪਾਂ ਨਾ।
ਉਹ ਕੋਈ ਹੋਰ ਆ, ਉਹਦੇ ਫਿਰ ਪਤਾ ਨਹੀਂ।
ਕੀ ਤੁਰਿਆ ਛਿੰਦੇ ਉਰੇ
ਹੂੰ
ਵੀ ਤੁਸੀਂ ਕਤੂਰਾ ਲਿਆਓ।
ਹੂੰ
ਇਹ ਮੁੰਡੇ ਨੂੰ ਕਹਤਾ ਵੀ ਤੂੰ ਦੇ ਦੇ, ਵੀ ਦੇਈ ਨਾ, ਵੀ ਦੇਈ ਨਾ।
ਦੇਈ ਨਾ, ਇਹਨੂੰ ਇਹ ਕਹਤਾ ਵੀ ਦਿਓ ਨਾ ਤੁਸੀਂ, ਮੈਂ ਤੁਹਾਨੂੰ ਹਾਂ, ਉਹਨਾਂ ਨੇ ਕਹਿੰਦਾ ਵੀ ਲੈ ਆਓ,
ਇਹਨੂੰ ਤਾਂ ਕਹਤਾ ਦਹੀਂ ਨਾ ਕਿ ਮੈਂ ਤੁਹਾਨੂੰ ਦਿੱਤਾ ਹੈ।
ਉਧਰੋਂ ਭੇਜ ਤੇ, ਉਧਰੋਂ ਭੇਜ ਤੇ।
ਹੂੰ
ਉਹਨਾਂ ਨੇ ਕਹਿੰਦਾ ਵੀ ਤੁਸੀਂ ਕਤੂਰਾ ਲੈ ਆਓ ਜੀ।
ਇਹ ਆਈ ਤਾਂ ਹੋਰ ਕਿਸੇ।
ਉਹਨਾਂ ਦਾ ਕੋਈ ਵੀ ਜਿਵੇਂ ਗੂਰ ਪੱਲ ਪੈਂਦੀ ਹੁੰਦੀ ਹੋਊਗੀ, ਉਹਨਾਂ ਨੇ ਮਾਤਾ ਨੇ ਦੱਸਿਆ ਸੀ, ਸਾਨੂੰ ਕਲੀਅਰ ਨਹੀਂ ਸੀ ਬੋਲੇ ਸੀ ਵੀ ਏਕਮ, ਮਨੀ ਤੇ ਸਨੀ, ਇਹ ਤਿੰਨ ਮੁੰਡੇ ਸੀਗੇ ਤੇ ਨਾਲ ਸੱਤ ਅੱਠ ਥਾਣਾ ਮੰਡੀ ਚ ਆ ਜਾਓ ਜੀ, ਹਨਾ। ਚਲੋ ਮੁੜ ਕੇ ਇਹ ਇੱਥੇ ਆ, ਉਹ ਇੱਥੇ ਆ ਗਏ ਜੀ। ਇੱਥੇ ਆ ਕੇ ਇਹਨਾਂ ਨੇ ਵੀ ਮੰਨ ਲਓ ਬਾਰ ਬੂਰ ਭੰਨੇ ਹੋਏ, ਦੇਖੋ ਜੀ, ਸਾਰੇ ਵਿੰਗੇ ਕੀਤੇ ਪਏ ਆ।
ਉਹ ਬੱਚੇ ਇੱਥੇ ਹੀ ਹੈਗੇ ਨੇ?
ਬੱਚੇ ਛੋਟੇ ਆ ਜੀ।
ਓਕੇ।
ਹਾਂ, ਬੱਚਾ ਵੀ ਮੰਨ ਲਓ ਬੇਟਾ ਦਾ ਹਜੇ 8ਵੀਂ ਕਲਾਸ, 9ਵੀਂ ਕਲਾਸ 'ਚ ਪੜ੍ਹਦਾ ਜੀ, ਗੁੜੀਆ ਉਹ 5ਵੀਂ ਕਲਾਸ 'ਚ ਪੜ੍ਹਦੀ ਹੈ ਜੀ। ਤੇ ਵੈਸੇ ਉਹ ਜਾਣਦੇ ਹੈਗੇ ਵੀ ਏਕਮ ਸੀਗੇ, ਉਹਨਾਂ ਨੇ ਪਛਾਣ।
ਹਾਂ ਹਾਂ ਹਾਂ, ਸਮਝ ਗਿਆ।
ਹਾਂ ਹਾਂ, ਮਾਤਾ ਨਿਆਣੇ ਮੰਨ ਲਓ ਹਨਾ, ਇੱਕ ਮਨੀ ਹੈ, ਇੱਕ ਏਕਮ ਹੈ, ਇੱਕ ਹਨੀ ਹੈ।
ਚਾਰ ਜਣੇ।
ਇਹ ਤਿੰਨ ਮੁੰਡੇ ਹੈਗੇ ਆ ਤੇ ਬਾਕੀ ਸੱਤ ਅੱਠ ਮੁੰਡੇ ਹੋਰ ਆਏ ਜੀ। ਉਹਨਾਂ ਦੇ ਬਾਂਹ ਤੇ ਹੈਗੇ ਆ, ਪਿੱਛੇ ਵੀ ਹੈਗੇ ਆ। ਇਹ 8 ਉਹ 10 ਬੰਦੇ ਸੀਗੇ ਤੇ ਮੰਨ ਲਓ ਤਿੰਨ ਚਾਰ ਜਣਿਆਂ ਨੇ ਤਾਂ ਬਾਈ ਨੇ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਜਿੱਥੇ Punjab ਦੇ ਵਿੱਚ ਕੁੱਤਿਆਂ ਦਾ ਸ਼ੌਂਕ ਕਾਤਲ ਬਣਾ ਗਿਆ, ਕਤਲ ਕਰਵਾ ਗਿਆ, ਪਿਓ ਪੁੱਤ ਦਾ ਕਤਲ ਹੋਇਆ। ਪਾਲਤੂ ਕੁੱਤਿਆਂ ਨੂੰ ਲੈ ਕੇ ਝਗੜਾ ਹੁੰਦਾ ਹੈ ਤਲਵੰਡੀ ਸਾਬੋ ਦੇ ਪਿੰਡ ਦੇ ਵਿੱਚ, ਜਿੱਥੇ ਅਚਾਨਕ ਇਹ ਝਗੜਾ ਇੰਨਾ ਵੱਧ ਗਿਆ ਕਿ ਕਤਲ ਹੋ ਜਾਂਦਾ ਹੈ ਇੱਕ ਪਿਓ ਪੁੱਤ ਦਾ। ਪਿੰਡ ਜੀਵਨ ਸਿੰਘ ਵਾਲਾ ਵਿਖੇ ਕੁੱਤਿਆਂ ਨੂੰ ਲੈ ਕੇ ਲੜਾਈ ਹੋ ਗਈ ਤੇ ਫਿਰ ਹਸ਼ਰ ਕੀ ਹੋਇਆ, ਹਾਲਾਤ ਕੀ ਬਣੇ ਨੇ, ਤੁਸੀਂ ਵੀ ਵੇਖੋ।